ਪੁੱਤ ਹੋਣ ਦੀ ਖੁਸ਼ੀ ਪੂਰੇ ਪਰਿਵਾਰ ਨੇ ਪਿਓ ਸਮੇਤ ਮਨਾਈ ਸੀ। ਚਾਵਾਂ ਦੇ ਨਾਲ ਲੱਡੂ ਵੰਡੇ ਗਏ ਸੀ, ਪਰ ਅੱਜ ਉਹੀ ਪੁੱਤ ਨੇ ਆਪਣੇ ਪਿਓ ਦੇ ਨਾਲ ਉਹ ਕਾਰਾ ਕੀਤਾ ਹੈ, ਜਿਸ ਨੂੰ ਦੱਸਦੇ ਹੋਏ ਪੁਲਿਸ ਵਾਲੇ ਵੀ ਹੈਰਾਨ ਹੋ ਗਏ। ਇਸੇ ਲਈ ਕਿਹਾ ਜਾਂਦਾ ਹੈ ਕਿ ਇਹੋ ਜਿਹੇ ਪੁੱਤਾਂ ਨਾਲੋਂ ਪੁੱਤ ਨਾ ਹੀ ਹੋਣ।
ਆਪ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਜਿਹੜੀ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਕੱਲ੍ਹ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਅੰਨ੍ਹਾ ਕਤਲ ਜਿਹੜਾ ਹੈਗਾ ਹੈ, ਉਹਨੂੰ 12 ਘੰਟੇ ਦੇ ਵਿੱਚ ਉਹਦੀ ਗੁੱਥੀ ਸੁਲਝਾ ਲਈ ਗਈ ਹੈਗੀ ਹੈ। 1 ਦਸੰਬਰ ਤਕਰੀਬਨ ਰਾਤੀ 10 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਕਰਨ ਕੁਮਾਰ ਦੇ ਥਰੂ ਕਿ ਉਹਦੇ ਪਿਤਾ ਸੂਰਜ ਕੁਮਾਰ ਦਾ ਕਿਸੇ ਅਣਪਛਾਤੇ ਲੋਕਾਂ ਨੇ ਜਿਹੜਾ ਕਤਲ ਕਰ ਦਿੱਤਾ ਹੈ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਰਨ ਕੁਮਾਰ ਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਮੁਕੱਦਮਾ ਦਰਜ ਕਰਨ ਉਪਰੰਤ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਗਈਆਂ, ਜਿਹਦੀ ਨਿਗਰਾਨੀ SPD, DSP sub division Kapurthala, SHO Sadar Kapurthala ਅਤੇ ਇੰਚਾਰਜ CIA ਵੱਲੋਂ ਕੀਤੀ ਗਈ ਹੈ। ਵੱਖ-ਵੱਖ ਪਹਿਲੂਆਂ ਤੋਂ ਜਿਹੜੀ ਇਹਦੀ ਤਫਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ, ਜਿਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਇਹ ਕਤਲ ਦੀ ਜਿਹੜੀ ਕਨਸਪੀਰੇਸੀ ਸੀਗੀ, ਉਹ ਸੂਰਜ ਕੁਮਾਰ ਦਾ ਮੁੰਡਾ ਜਿਹੜਾ ਕਰਨ ਕੁਮਾਰ ਹੈ, ਉਹਦੇ ਵੱਲੋਂ ਹੀ ਰਚੀ ਗਈ ਸੀ। ਜਿਹੜਾ ਕਰਨ ਕੁਮਾਰ ਹੈਗਾ ਹੈ, ਉਹਦਾ ਮੇਨ ਮੋਟਿਵ ਇਹ ਸੀਗਾ ਕਿ ਜਿਹੜਾ ਉਹਦੇ ਪਿਓ ਦੀ ਜਿਹੜੀ ਜ਼ਮੀਨ ਹੈਗੀ ਹੈ, ਉਹ ਉਹਨੂੰ ਹਥਿਆਣਾ ਚਾਹੁੰਦਾ ਸੀਗਾ। ਉਹਨੂੰ ਲੱਗਦਾ ਸੀ ਕਿ ਕਿਤੇ ਮੇਰੇ ਜਿਹੜੇ ਫਾਦਰ ਹੈ ਸੂਰਜ ਕੁਮਾਰ, ਉਹ ਕਿਤੇ ਆਪਣੀ ਪ੍ਰਾਪਰਟੀ ਤੋਂ ਉਹਨੂੰ, ਕਰਨ ਕੁਮਾਰ ਨੂੰ ਬੇਦਖਲ ਨਾ ਕਰ ਦੇਣ। ਇਸ ਕਰਕੇ ਉਹਨੇ ਜਿਹੜੀ ਆਪਣੀ ਫਾਦਰ ਦੀ ਪ੍ਰਾਪਰਟੀ ਨੂੰ ਹੜਪਣ ਲਈ ਇਹ ਸਾਜ਼ਿਸ਼ ਰਚੀ, ਜਿਹਦੇ ਵਿੱਚ ਉਹਨੇ ਆਪਣੇ ਤਿੰਨ ਮਿੱਤਰ ਤਰਸੇਮ ਲਾਲ ਬਿੱਲਾ, ਮੰਗਤ ਰਾਮ ਗੋਲੀ ਅਤੇ ਹਰਜਿੰਦਰ ਸਿੰਘ ਜਿੰਦਰ, ਇਹ ਤਿੰਨ ਮਿੱਤਰਾਂ ਦੀ ਜਿਹੜੇ ਇਹਨੇ ਆਪਣੀ ਮਦਦ ਲਈ ਹੈਗੀ ਹੈ ਅਤੇ ਇਸ ਕਤਲ ਨੂੰ ਜਿਹੜਾ ਅੰਜਾਮ ਦਵਾਇਆ ਗਿਆ ਹੈ।
ਸਰ, ਦੋਸ਼ੀ ਕਿੱਥੇ ਦੇ ਰਹਿਣ ਵਾਲੇ ਹੈ?
ਜਿਹੜੇ ਦੋਸ਼ੀ ਹੈਗੇ ਆ, ਉਹ ਸਰਦੂਲਾਪੁਰ ਥਾਣਾ ਕਬੀਰਪੁਰ, ਇੱਕ ਮੁਹੱਲਾ ਉੱਚਾ ਥੋੜਾ ਕਪੂਰਥਲਾ ਅਤੇ ਹੁਸੋਵਾਲ ਥਾਣਾ ਕਬੀਰਪੁਰ।
ਕਿੰਨੀ ਏਜ ਹੈਗੀ ਇਹਨਾਂ ਦੀ?
ਇਹ ਯੰਗ ਮੁੰਡੇ ਹੀ ਹੈਗੇ ਆ ਜੀ, 30 ਸਾਲ ਤੋਂ ਘੱਟ ਹੀ ਹੈ।
ਕ੍ਰਿਮੀਨਲ ਗਰਾਊਂਡ ਸਰ ਇਹਨਾਂ ਦਾ?
ਬਿਲਕੁਲ, ਹਰਜਿੰਦਰ ਸਿੰਘ ਜਿੰਦਰ ਹੈ, ਉਹਦੇ ਉੱਤੇ ਪਹਿਲੇ ਹੀ ਲੜਾਈ ਝਗੜੇ ਦਾ ਇੱਕ ਮੁਕੱਦਮਾ ਕਬੀਰਪੁਰ ਥਾਣੇ 'ਚ ਦਰਜ ਹੈ, ਜਿਹਦੇ ਵਿੱਚ ਇਹਦੀ ਅਰੈਸਟ ਪੈਂਡਿੰਗ ਸੀਗੀ। ਵਾਰਦਾਤ 'ਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਹੈਗਾ ਹੈ ਅਤੇ ਦੋਵੇਂ ਦਾਤਰ, ਉਹ ਵੀ ਜਿਹੜੇ ਰਿਕਵਰ ਕਰ ਲਏ ਗਏ ਹਨ।
ਤੇ ਇਹਦੀ ਮੁਕੱਦਮੇ ਦੀ ਜਿਹੜੀ ਡੂੰਘਾਈ ਨਾਲ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਇਹ ਜਿਹੜਾ ਮੁਕੱਦਮਾ ਇੱਕ ਮਾਨਵੀ ਰਿਸ਼ਤਿਆਂ ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਪੁੱਤ ਵੱਲੋਂ ਕਰਾਇਆ ਗਿਆ। ਪੁਲਿਸ ਨੂੰ ਪ੍ਰਾਇਮਰੀ ਤੌਰ ਤੇ ਕਾਰਨ ਕੀ ਦਿਖੇ, ਕੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਸੀਗੀ, ਕਿੰਨੇ ਕੁ ਪੈਸਿਆਂ ਦਾ ਸੋਚ ਰਹੇ ਸੀ, ਡਿਸਪਿਊਟ ਸੀਗਾ ਜਿੱਥੋਂ ਇਹ ਸਾਰਾ ਕੁਝ ਹੋ ਪਾਇਆ?
ਜਿਹੜੀ ਮੁੱਢਲੀ ਪੁੱਛਗਿੱਛ ਤੋਂ, ਕਰਨ ਕੁਮਾਰ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਵੇਚ ਕੇ ਤਕਰੀਬਨ ਜਿਹੜਾ ਉਹਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਹੈ, ਉਹਦੇ ਇੰਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ 'ਚ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਤੇ ਇਸ ਮਤਲਬ ਨਾਲ ਹੀ ਉਹਨੇ ਜਿਹੜਾ ਇਹ ਕਤਲ ਨੂੰ ਅੰਜਾਮ ਦਵਾਇਆ।
ਤੇ ਇਹਨਾਂ ਨੂੰ ਕਤਲ ਕਰਨ ਵਾਲਿਆਂ ਨੂੰ ਕੁਝ ਆਫਰ ਕੀਤਾ ਸੀ ਸਰ ਉਹਨੇ ਕੋਈ ਅਮਾਉਂਟ ਜਾਂ?
ਬਿਲਕੁਲ, ਜਿਹੜਾ ਕਤਲ ਕਰਨ ਵਾਲਿਆਂ ਨੂੰ ਜਿਹੜਾ 4 ਲੱਖ ਰੁਪਏ ਦਾ ਲਾਲਚ ਇਹਨੇ ਦਿੱਤਾ ਸੀਗਾ।
ਤੇ ਕਰਨ ਕੁਮਾਰ ਦੇ ਮਦਰ ਜਾਂ ਹੋਰ ਫੈਮਿਲੀ ਚ ਕੌਣ ਕੌਣ?
ਕਰਨ ਕੁਮਾਰ ਦੀ ਮਦਰ, ਜਿਹੜਾ ਉਹਦਾ ਡਾਈਵੋਰਸ ਆਪਣੇ ਫਾਦਰ ਸੂਰਜ ਕੁਮਾਰ ਨਾਲ ਤਕਰੀਬਨ 12 ਸਾਲ ਪਹਿਲਾਂ ਹੋਇਆ ਸੀਗਾ ਤੇ ਜਿਹੜਾ ਕਰਨ ਆਪਣੀ ਵਾਈਫ ਤੇ ਆਪਣੇ ਬੱਚੇ ਨਾਲ ਰਹਿੰਦਾ ਸੀ।
ਠੀਕ, thank you.